ਨੀਰੂ ਮੈਮ ਨਾਲ ਚੱਲ ਰਿਹਾ ਤੁਹਾਡਾ ਸ਼ੂਟ, ਰਾਈਟ? ਸੋ ਕੀ ਸੈਗਮੈਂਟ ਚੱਲ ਰਿਹਾ ਬਾਲ ਭਵਨ ਦੇ ਵਿੱਚ ਅੱਜ?
ਅਸੀਂ ਨੀਰੂ ਮੈਡਮ ਦਾ ਬਰਥਡੇ ਸੈਲੀਬ੍ਰੇਟ ਕਰ ਰਹੇ ਹਾਂ ਇੱਥੇ ਪਾਲ ਭਵਨ ਵਿੱਚ।
ਓਕੇ, ਰਿਐਲਿਟੀ ਚ ਬਰਥਡੇ ਆ ਜਾਂ ਇਹ ਫਿਲਮ ਦਾ? ਓਕੇ, ਸੋ ਇਹ ਫਿਲਮ ਦੀ ਨਾ ਸਟੋਰੀ ਬੜੀ ਪਿਆਰੀ ਹੈ, ਹਨਾ? ਦੋ ਫੈਮਲੀਜ਼ ਦੀ ਕਹਾਣੀ ਹੋਊਗੀ। ਸੋ ਇਹ ਫੈਮਲੀਜ਼ ਜਿਹੜੀਆਂ ਨੇ, ਥੋੜਾ ਨੋਕ ਚੋਕ ਵੀ ਹੋਊਗੀ ਇਹਨਾਂ ਦੇ ਵਿੱਚ, ਵਿਆਹਾਂ ਦਾ ਸੀਜ਼ਨ ਵੀ ਹੈ, ਬੜਾ ਤੁਸੀਂ ਧਿਆਨ ਨਾਲ ਸੋਚ ਕੇ, ਹਨਾ, ਥੀਮ ਜਿਹੜਾ ਉਹਨੂੰ ਕੰਟੀਨਿਊ ਕਰ ਰਹੇ ਹੋ।
ਕਾਫੀ ਸਾਰੇ ਇਮੋਸ਼ਨਸ ਜੁੜੇ ਹੋਏ ਨੇ, ਸਿਰਫ ਦੋ ਪਰਿਵਾਰ ਹੀ ਨਹੀਂ ਹੈਗੇ, ਭੈਣ ਭਰਾ ਦਾ ਇਮੋਸ਼ਨ ਬਹੁਤ ਖਾਸ ਹੈ ਇਹਦੇ ਵਿੱਚ, ਫਾਦਰ ਡਾਟਰ ਦਾ ਬਹੁਤ ਖਾਸ ਹੈ, ਬਠਿੰਡੇ ਵਾਲੇ ਪਾਸੇ ਦਾਦੀ ਪੋਤੇ ਦਾ ਬਹੁਤ ਖਾਸ ਹੈ। ਸੋ ਮੈਂ ਉਹਨਾਂ ਸਾਰੇ ਰਿਲੇਸ਼ਨਸ ਨੂੰ ਉਹਦੇ ਵਿੱਚ ਪਿਰੋਇਆ ਹੈਗਾ, ਕਿਉਂਕਿ ਮਧਾਣੀਆਂ ਦਾ ਮਤਲਬ ਹੀ ਹੁੰਦਾ।
ਸੋ ਦੇਵ ਖਰੋੜ ਔਰ ਨੀਰੂ ਬਾਜਵਾ, ਇਹ ਜੋੜੀ ਬੜੀ ਹੈ ਨਾ ਅਲੱਗ ਹੀ ਹੋਏਗਾ, ਕੁਝ ਯੂਨੀਕ ਹੋਏਗਾ ਆਪਣੀ industry ਦੇ ਵਿੱਚ ਇਹਨਾਂ ਨੂੰ ਦੇਖਣਾ। ਇੱਕ ਐਕਸ਼ਨ ਕਰਦੇ ਆ ਔਰ ਹੁਣ ਇੱਕਦਮ ਹੈ ਨਾ ਫਿਲਮ ਜਿਹੜੀ ਹੈ ਨੀਰੂ ਬਾਜਵਾ ਦੇ ਆਪੋਜ਼ਿਟ ਕਰ ਰਹੇ ਨੇ, ਇਹ ਵੀ ਇਹ ਤੁਹਾਡਾ ਥਾਟ ਸੀਗਾ?
ਹਾਂਜੀ, ਮੇਰਾ ਥਾਟ ਸੀਗਾ ਕਿਉਂਕਿ
ਡ੍ਰੀਮ ਸੀਗਾ ਦੋਨਾਂ ਨੂੰ ਇਕੱਠੇ ਦੇਖਣਾ? ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਫਿਲਮ ਮਧਾਨੀਆਂ ਦਾ ਸ਼ੂਟ ਚੱਲ ਰਿਹਾ ਹੈ। ਔਨ ਸੈਟ ਅਸੀਂ ਪਹੁੰਚੇ ਹਾਂ, ਸੋ ਮੇਰੇ ਨਾਲ Nav Bajwa ਹੈਗੇ ਨੇ। ਨਵ, ਪਹਿਲਾਂ ਤਾਂ ਕੰਗ੍ਰੈਚੁਲੇਸ਼ਨਸ, ਫਿਲਮ ਅੱਜ ਫਾਈਨਲੀ ਸ਼ੁਰੂ ਹੋ ਗਈ।
ਐਬਸੋਲੂਟਲੀ ਜੀ, ਫਾਈਨਲੀ ਅਸੀਂ ਡੇਟ ਹੀ ਇਹ ਰੱਖੀ ਸੀ ਸ਼ੁਰੂ ਹੋਣ ਦੀ। ਸੋ ਮਧਾਣੀਆਂ ਦਾ ਪਹਿਲਾ ਦਿਨ ਹੈ ਔਰ ਸਾਡਾ ਸਕੇਡਿਊਲ ਬਹੁਤ ਸੋਹਣਾ ਸਟਾਰਟ ਹੋਇਆ, ਮੌਸਮ ਵੀ ਬੜਾ ਅੱਛਾ ਹੈ, thank God. So I'm really happy ਯਾਰ, ਵਧੀਆ ਲੱਗ।
ਸੋ ਨੀਰੂ ਮੈਮ ਨਾਲ ਚੱਲ ਰਿਹਾ ਤੁਹਾਡਾ ਸ਼ੂਟ, ਰਾਈਟ? ਸੋ ਕੀ ਸੈਗਮੈਂਟ ਚੱਲ ਰਿਹਾ ਬਾਲ ਭਵਨ ਦੇ ਵਿੱਚ ਅੱਜ?
ਅਸੀਂ ਨੀਰੂ ਮੈਡਮ ਦਾ ਬਰਥਡੇ ਸੈਲੀਬ੍ਰੇਟ ਕਰ ਰਹੇ ਹਾਂ ਇੱਥੇ ਪਾਲ ਭਵਨ ਵਿੱਚ।
ਓਕੇ, ਰਿਐਲਿਟੀ ਚ ਬਰਥਡੇ ਆ ਜਾਂ ਇਹ ਫਿਲਮ ਦਾ?
ਫਿਲਮ ਦੇ ਵਿੱਚ ਬਰਥਡੇ ਉਹਨਾਂ ਦਾ ਤੇ ਮੈਂ ਉਹਨਾਂ ਦਾ ਬਰਥਡੇ ਸੈਲੀਬ੍ਰੇਟ ਕਰਨ ਆਇਆ।
ਓਕੇ ਓਕੇ, ਸੋ ਇਹ ਫਿਲਮ ਦੀ ਨਾ ਸਟੋਰੀ ਬੜੀ ਪਿਆਰੀ ਹੈ, ਹਨਾ? ਦੋ ਫੈਮਲੀਜ਼ ਦੀ ਕਹਾਣੀ ਹੋਊਗੀ। ਸੋ ਇਹ ਫੈਮਲੀਜ਼ ਜਿਹੜੀਆਂ ਨੇ, ਥੋੜਾ ਨੋਕ ਚੋਕ ਵੀ ਹੋਊਗੀ ਇਹਨਾਂ ਦੇ ਵਿੱਚ, ਵਿਆਹਾਂ ਦਾ ਸੀਜ਼ਨ ਵੀ ਹੈ, ਬੜਾ ਤੁਸੀਂ ਧਿਆਨ ਨਾਲ ਸੋਚ ਕੇ, ਹਨਾ, ਥੀਮ ਜਿਹੜਾ ਉਹਨੂੰ ਕੰਟੀਨਿਊ ਕਰ ਰਹੇ ਹੋ। ਸੋ ਜ਼ਰੂਰ ਦੱਸੋ ਕੀ ਕੁਝ ਖਾਸ ਅਸੀਂ ਇਸ ਫਿਲਮ ਦੇ ਵਿੱਚ ਹੋਰ ਦੇਖਾਂਗੇ?
ਇਸ ਫਿਲਮ ਦੇ ਵਿੱਚ ਨਾ ਕਾਫੀ ਸਾਰੇ ਇਮੋਸ਼ਨਸ ਜੁੜੇ ਹੋਏ ਨੇ, ਸਿਰਫ ਦੋ ਪਰਿਵਾਰ ਹੀ ਨਹੀਂ ਹੈਗੇ, ਭੈਣ ਭਰਾ ਦਾ ਇਮੋਸ਼ਨ ਬਹੁਤ ਖਾਸ ਹੈ ਇਹਦੇ ਵਿੱਚ, ਫਾਦਰ ਡਾਟਰ ਦਾ ਬਹੁਤ ਖਾਸ ਹੈ, ਬਠਿੰਡੇ ਵਾਲੇ ਪਾਸੇ ਦਾਦੀ ਪੋਤੇ ਦਾ ਬਹੁਤ ਖਾਸ ਹੈ। ਸੋ ਮੈਂ ਉਹਨਾਂ ਸਾਰੇ ਰਿਲੇਸ਼ਨਸ ਨੂੰ ਉਹਦੇ ਵਿੱਚ ਪਿਰੋਇਆ ਹੈਗਾ, ਕਿਉਂਕਿ ਮਧਾਣੀਆਂ ਦਾ ਮਤਲਬ ਹੀ ਹੁੰਦਾ ਸਾਰੇ ਰਿਸ਼ਤਿਆਂ ਨੂੰ ਵਿੱਚ ਪਾ ਕੇ ਉਹਨੂੰ ਗੁਣਤਾ।
ਸੋ ਦੇਵ ਖਰੋੜ ਔਰ ਨੀਰੂ ਬਾਜਵਾ, ਇਹ ਜੋੜੀ ਬੜੀ ਹੈ ਨਾ ਅਲੱਗ ਹੀ ਹੋਏਗਾ, ਕੁਝ ਯੂਨੀਕ ਹੋਏਗਾ ਆਪਣੀ industry ਦੇ ਵਿੱਚ ਇਹਨਾਂ ਨੂੰ ਦੇਖਣਾ। ਇੱਕ ਐਕਸ਼ਨ ਕਰਦੇ ਆ ਔਰ ਹੁਣ ਇੱਕਦਮ ਹੈ ਨਾ ਫਿਲਮ ਜਿਹੜੀ ਹੈ ਨੀਰੂ ਬਾਜਵਾ ਦੇ ਆਪੋਜ਼ਿਟ ਕਰ ਰਹੇ ਨੇ, ਇਹ ਵੀ ਇਹ ਤੁਹਾਡਾ ਥਾਟ ਸੀਗਾ?
ਹਾਂਜੀ, ਮੇਰਾ ਥਾਟ ਸੀਗਾ ਕਿਉਂਕਿ
ਡ੍ਰੀਮ ਸੀਗਾ ਦੋਨਾਂ ਨੂੰ ਇਕੱਠੇ ਦੇਖਣਾ?
ਐਕਚੁਅਲੀ ਦੇਵ ਕਾਫੀ ਟਾਈਮ ਤੋਂ ਅਸੀਂ, ਮੈਂ ਔਰ ਦੇਵ ਬਾਈ ਬਹੁਤ ਅੱਛੀ ਤਰ੍ਹਾਂ ਜਾਣਦੇ ਹਾਂ, ਅਸੀਂ ਵਰਕਆਊਟ ਵੀ ਕਰਦੇ ਰਹੇ ਔਰ ਮੈਂ ਜਦੋਂ ਉਹਨਾਂ ਦੀ ਪਰਸਨੈਲਿਟੀ ਦੇਖਦਾ ਐਜ਼ ਅ ਰਾਈਟਰ ਡਾਇਰੈਕਟਰ ਤੇ ਮੈਨੂੰ ਲੱਗਦਾ ਸੀ ਕਿ ਇਹ ਬੰਦਾ ਬਿਲਕੁਲ ਰਾਅ, ਇੱਕ ਨਾ ਪੰਜਾਬ ਦੀ ਮਿੱਟੀ ਨਾਲ ਜੁੜਿਆ ਹੋਇਆ ਇਨਸਾਨ, ਉਹ ਉਹੀ ਹੈ। ਔਰ ਨੀਰੂ ਜੀ ਨੂੰ ਜਦੋਂ ਆਪਾਂ ਦੇਖਦੇ ਹਾਂ ਪਤਾ ਲੱਗਦਾ ਹੈ ਕਿ ਟੌਪ ਐਂਡ ਜਿਹੜੀ ਕਲਾਸ ਹੁੰਦੀ ਹੈ ਪੰਜਾਬੀਆਂ ਦੀ, ਫੀਮੇਲ ਕਲਾਸ, ਉਹ ਨੇ।
ਮੈਂ ਕਿਹਾ ਜਦੋਂ ਇਹ ਬਲੈਂਡ ਹੋਏਗਾ in a very beautiful story ਤੇ ਉਹ ਬੜਾ ਸੋਹਣਾ ਨਿਕਲ ਕੇ ਆਏਗਾ। ਉਦੋਂ ਅਸੀਂ ਜਦੋਂ ਪ੍ਰੈਸ ਕਾਨਫਰੰਸ ਕੀਤੀ, they both were looking so good together ਔਰ ਉਹੀ ਮੇਰੀ ਵਿਨ ਸੀ। ਮੈਂ ਕਿਹਾ ਯੈਸ, ਔਨ ਸਕਰੀਨ ਤਾਂ ਬਹੁਤ ਕਮਾਲ ਹੋਣ ਵਾਲਾ ਹੈ।
ਸੋ ਸਕਰੀਨ ਤੇ ਤਾਂ ਚਲੋ ਬਹੁਤ ਸੋਹਣੇ ਲੱਗਣਗੇ ਸਾਰੇ, ਪਰ ਕਾਸਟ ਬਹੁਤ ਵੱਡੀ ਹੈ ਇਸ ਫਿਲਮ ਦੀ, ਹੈ ਨਾ? ਮਤਲਬ ਦੋਨੋਂ ਫੈਮਿਲੀਜ਼ ਦੇ ਵਿੱਚ ਟੋਟਲ ਆਪਾਂ ਜਿਹੜੇ ਲੋਕ ਦੇਖਾਂਗੇ 24 actors, right.
24 ਐਕਟਰਸ।
ਉਸ ਦਿਨ ਪੀਸੀ ਦੇ ਵਿੱਚ ਵੀ ਅਸੀਂ ਦੇਖਿਆ ਜਿਹੜੇ singers ਨੇ ਉਹ ਵੀ ਫਿਲਮ ਦੇ ਵਿੱਚ ਕੈਰੈਕਟਰ ਪਲੇ ਕਰ ਰਹੇ ਨੇ ਔਰ ਉਹਨਾਂ ਦੀ ਕਿਉਰਿਓਸਿਟੀ, ਉਹਨਾਂ ਦਾ ਐਕਸਾਈਟਮੈਂਟ ਲੈਵਲ, ਉਹ ਵੀ ਬੜੇ ਖੁਸ਼ ਨੇ।
ਜੀ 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 ਹਾਂਜੀ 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 ਇਹ ਮੈਨੂੰ ਲੱਗਦਾ ਮੈਂ ਜਿੰਨੇ ਕੁ ਸਾਲ punjabi industry 'ਚ ਲਾਏ ਨੇ, ਸਾਰੇ ਮੇਰਾ ਰੀਪੇ ਕਰ ਰਹੇ ਨੇ।
ਕਿਆ ਬਾਤ ਹੈ।
No, but actually, Mannat Noor, Jasmine Akhtar, Naman Ajra, so many other artists, Poonam Dhillon ji, ਹੁਣ Dilbar Arya is also added in the film.
Okay,
So we have more very good names. ਔਰ ਇਹ ਸਾਰੇ ਜੁੜ ਕੇ ਜਦੋਂ ਇਹ ਮਧਾਣੀਆਂ ਸੈਕਸ਼ਨ ਸਾਹਮਣੇ ਆਏਗਾ, ਮੈਨੂੰ ਲੱਗਦਾ ਆਡੀਅੰਸ ਲਈ ਟਰੀਟ ਆ ਦੇਖਣਾ। ਸੋ ਉਹਦੇ ਉੱਤੇ ਹੀ ਕੰਮ ਹੋ ਰਿਹਾ ਮੇਰਾ ਔਰ ਮੇਰੀ ਹਰ ਫਿਲਮ ਇਦਾਂ ਦੀ ਹੋਏਗੀ।
ਕੀ ਬਾਤ ਹੈ, ਕੀ ਬਾਤ ਹੈ। ਸੋ ਉਮੀਦ ਕਰਦੇ ਹਾਂ ਕਿ ਫਿਲਮ ਸੁਪਰ ਡੁਪਰ ਹਿੱਟ ਰਹੇ। ਸੋ ਰੇਡੂਆ ਵੀ ਸਭ ਨੇ ਬਹੁਤ ਪਸੰਦ ਕੀਤੀ ਹੈ, ਇਹ ਫਿਲਮ ਵੀ ਬਹੁਤ ਪਸੰਦ ਕਰਨਗੇ ਸਾਰੇ। So thank you Nav.
Thank you so much. Thank you ਜੀ, thank you.
ਸੋ ਇਸੇ ਜੀ ਮੇਰੇ ਨਾਲ Nav Bajwa, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਅੱਜ ਫਿਲਮ ਮਧਾਨੀਆਂ ਦੇ ਸੈੱਟ ਤੇ ਅਸੀਂ ਹੈਗੇ ਹਾਂ, ਫਿਲਮ ਦਾ ਸ਼ੂਟ ਚੱਲ ਰਿਹਾ। ਸੋ ਹੋਰ ਵੀ ਕਲਾਕਾਰਾਂ ਦੇ ਨਾਲ ਅਸੀਂ ਖਾਸ ਗੱਲਬਾਤ ਕਰਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, dainiksavera ਟੀਵੀ, ਚੰਡੀਗੜ੍ਹ।